ਹਾਂਜੀ, ਸਤਿ ਸ੍ਰੀ ਅਕਾਲ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣਾ ਚੈਨਲ ਜੀਤਾ ਫਾਰਮ ਟੀਵੀ ਤੇ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਜੀ ਸਾਰਿਆਂ ਨੂੰ। ਬਾਈ ਕੋਲ ਇੱਕ ਗਾਂ, ਠੀਕ ਹੈ ਜੀ, 2 ਬੱਸੀਆਂ, ਪਿੰਡ ਨੈਣੇਵਾਲ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ, ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਨਾਮ ਦੱਸੋ ਜੀ ਆਪਣਾ।
ਨਾਮ ਮੇਰਾ ਬਾਈ ਸੋਖਾ, ਪਿੰਡ ਮੇਰਾ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਠੀਕ ਹੈ ਜੀ।
ਮੋਬਾਈਲ ਨੰਬਰ ਹੈਗਾ 6283579218, ਦੂਜਾ ਨੰਬਰ ਹੈਗਾ 995150।
ਠੀਕ ਹੈ ਜੀ। ਹਾਂਜੀ ਬਾਈ, ਇਹ ਜਾਣਕਾਰੀ ਦਿਓ ਆਪਣੀ ਵੈੜ ਦੀ।
ਇਹ ਬਾਈ ਦੂਜਾ ਸੂਆ, ਮੂੰਹੋਂ ਚਾਰ ਦੰਦ ਹੈ।
ਹਾਂਜੀ।
ਤੇ 5 ਤੋਂ 6 ਦਿਨਾਂ ਦੀ ਕੱਚੀ ਪਈ ਹੈ ਬਾਈ, ਹਜੇ ਢਿੱਲ ਢੁੱਲ ਬਹੁਤ ਪਈ ਹੈ।
ਠੀਕ ਹੈ ਜੀ।
ਲੈ, ਉਹ ਕੂਨੀ ਬਹੁਤ ਆ ਬਾਈ, ਕੁਛ ਨਹੀਂ ਕਹਿੰਦੀ ਲੈ।
ਦੇਖੋ ਭਰਾ, ਸਹੀ ਗੱਲ ਹੈ।
ਥਣ ਲੇਵਾ ਦਿਖਾ ਦੇ।
ਠੀਕ ਹੈ ਜੀ।
ਲੈ, ਐ ਕੁਛ ਨਹੀਂ ਕਹਿੰਦੀ।
5-4 ਦਿਨਾਂ ਦੀ ਕੱਚੀ ਹੈ ਜੀ।
ਹਾਂਜੀ ਬਾਈ।
ਠੀਕ ਹੈ ਜੀ।
ਦੁੱਧ ਦੀ ਕਪੈਸਿਟੀ ਕੱਢ ਦੂਗੀ 18 ਕਿਲੋ ਬਾਈ।
ਠੀਕ ਹੈ ਜੀ।
ਹਾਂਜੀ ਬਾਈ।
ਢਿੱਲਾਂ ਢੁੱਲਾਂ ਬਹੁਤ ਪਈਆਂ।
ਹਾਂ ਬਾਈ, ਢਿੱਲਾਂ ਢੁੱਲਾਂ ਬਹੁਤ ਪਈਆਂ।
ਠੀਕ ਹੈ ਜੀ। ਤੋਰਾ ਤਾਰਾ ਦੇਖ ਸਕਦੇ ਹੋ।
ਬਾਕੀ ਤੋਰਾ ਤਾਰਾ ਦੇਖ ਲਓ ਬਾਈ।
ਠੀਕ ਹੈ ਜੀ। ਥਣ ਥੁਣ ਬਹੁਤ ਵਧੀਆ ਲੱਗਿਆ ਬਾਈ। ਠੀਕ ਹੈ ਜੀ। ਮੋੜ ਲਾ ਭਰਾ, ਮੋੜ ਲਾ। ਵੀਰ ਜੀ, ਰੇਟ ਜਾਇਜ਼ ਜਿਹਾ ਦੱਸੋ ਜੀ।
ਬਾਈ ਮੁੱਲ 60,000 ਆ।
ਹਾਂਜੀ।
58,000 ਦੀ ਦੇ ਦਾਂਗੇ, 2000 ਮਾਣ ਕਰ ਦਾਂਗੇ ਵਿੱਚੋਂ।
ਠੀਕ ਹੈ ਜੀ। ਬਾਈ ਨਾਲ ਜ਼ਰੂਰ ਕੰਟੈਕਟ ਕਰਿਓ, 58,000 ਦੀ ਬਾਈ ਜੀ ਕਹਿੰਦਾ।
ਉਹ ਪੋਨੀ ਆ ਬਾਈ, ਇਹ ਮਰਜ਼ੀ ਫਿਰਦਾ ਰਹੇ ਲੈ ਥੱਲੇ।
ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ, ਇਹ ਬੱਸੀ ਦੀ ਦੱਸੋ ਜਾਣਕਾਰੀ।
ਦੂਜੀ ਬਾਈ ਜਰਸੀ ਆ, ਮੂੰਹੋਂ ਖੀਰੀ ਆ, 8.5 ਮਹੀਨਿਆਂ ਦਾ ਬੱਚਾ ਬਾਈ।
ਠੀਕ ਹੈ ਜੀ।
ਚਾਰ ਥਣ ਆ ਨਰਾਲੇ ਝੋਲੀ ਵਾਲੇ ਲੈ।
ਹਾਂਜੀ ਹਾਂਜੀ।
ਤੂੰ ਕੁਛ ਨਹੀਂ ਕਹਿੰਦੀ।
ਹਾਂਜੀ।
ਮੁੱਲ ਬਾਈ ਇਹਦਾ 16,000।
ਠੀਕ ਹੈ ਜੀ।
ਹਾਂਜੀ ਬਾਈ।
ਦੇਖ ਸਕਦੇ ਹੋ ਭਰਾ।
ਪੰਜਾਬ ਵਾਲੀ ਜਰਸੀ ਆ ਇਹ।
ਠੀਕ ਹੈ ਜੀ, ਪੰਜਾਬ ਵਾਲੀ ਹੈ ਜੀ।
ਹਾਂਜੀ ਬਾਈ।
ਦੇਖ ਸਕਦੇ ਹੋ ਭਰਾ।
ਮੂੰਹ ਮੱਥਾ ਦੇਖ ਲੈ।
ਮੂੰਹ ਮੱਥਾ, ਫੇਸ ਕੁਆਲਿਟੀ, ਠੀਕ ਹੈ ਨਾ?
ਹਾਂ।
ਦੇਖ ਸਕਦੇ ਹੋ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਬਾਈ ਜੀ ਨੇ ਰੇਟ ਵੀ ਦੱਸਤਾ। ਮਾਣ ਤਾਨ ਹੋ ਜੂਗਾ ਜੀ ਮਾੜਾ ਮੋਟਾ ਹੋਰ?
ਹਾਂਜੀ ਹਾਂ, ਹੋਊਗਾ ਜੀ।
ਠੀਕ ਹੈ ਜੀ। ਹਾਂਜੀ, ਅਗਲੀ ਬੱਸੀ ਦੀ ਜਾਣਕਾਰੀ।
ਬਾਈ ਇਹ 7 ਤੋਂ 7.5 ਮਹੀਨਿਆਂ ਦਾ ਬੱਚਾ ਇਹ।
ਹਾਂਜੀ।
ਇਹ ਵੀ ਮੂੰਹੋਂ ਖੀਰੀ ਆ ਬਾਈ।
ਠੀਕ ਹੈ ਜੀ।
ਹਾਂ ਬਾਈ, ਇਹਦੀ ਵੀ ਝੋਲੀ ਝਾਲੀ ਬਹੁਤ ਆ ਬੱਚੀ ਦੀ ਲੈ।
ਠੀਕ ਹੈ ਜੀ, ਦੇਖ ਸਕਦੇ ਹੋ ਭਰਾ।
ਹਾਂ, ਇਹ ਵੀ ਮੂੰਹੋਂ ਖੀਰੀ ਆ ਬਾਈ।
ਠੀਕ ਹੈ ਜੀ। ਇਹਦਾ ਰੇਟ ਵੀ ਦੱਸ ਦਿਓ ਜੀ।
ਇਹਦਾ ਰੇਟ ਬਾਈ 15,000।
ਇਹਦਾ ਰੇਟ 15,000 ਭਰਾ।
ਹਾਂ।
ਫੇਸ ਕੁਆਲਿਟੀ
ਕੱਦ ਲੰਬਾਈ ਦੀ ਪੂਰੀ ਇਕੱਲੀ ਗੱਲ ਸਾਂਭੀ ਨਹੀਂ ਥੋੜੀ ਜਿਹੀ ਕਿਸੇ ਨੇ।
ਠੀਕ ਹੈ ਜੀ।
ਹਾਂ ਬਾਈ।
ਲਓ ਭਰਾ, ਬਾਈ ਦਾ ਵਪਾਰ ਦਾ ਕੰਮ ਆ, ਠੀਕ ਹੈ ਨਾ, ਬਾਈ ਨਾਲ ਜ਼ਰੂਰ।
ਇਹ ਚ ਵੀ ਮਾਣ ਤਾਣ ਕਰ ਦਾਂਗੇ ਬਾਈ।
ਠੀਕ ਹੈ ਜੀ।